नवाशहर सरगर्मिया प्रोग्राम में वास्ते प्रदेशी की तरफ आप हार्दक जी का हार्दिक स्वागत है पेश है जिला शहीद भगत सिंह नगर संबंधित अज विशेष सरगर्मिया जय सचिदानंद जी श्री नगली निवासी भगवान जी और श्री स्वामी जी महाराज जी की असीम कृपा से आने वाली पांच और छह जुलाई को हमारे आदरणीय विचार ब्रह्मानंद जी और संत योगानंद जी संत अनमोल प्रेमानंद जी की मधुर याद के अंदर भंडारा किया जा रहा है पांच जुलाई दिन शनिवार सुबह रामायण का पाठ होगा और शाम को भजन संध्या होगी सात बजे से लेकर के नौ बजे तक उसके बाद जुलाई को सुबह रामायण का पाठ भोग डाला जाएगा और उसके बाद संत सम्मेलन होगा तो सर्व नवा शहर निवासियों से मेरी हाथ जोड़ करके प्रार्थना है कि इस भंडारे के अंदर सभी पहुंच करके महापुरुषों का दर्शन करें और उनका आशीर्वाद प्राप्त करें जय सचिदानंद ਡਾਕਟਰ ਜੀ ਕਿਫਾਤੇ ਮਾਰੇ ਡਾਕਟਰ ਕਸ਼ਮੀਰ ਸਿੰਘ ਜਨਰਲ ਸਿਕਤਰ ਲੈਫਟੀਨੈਂਟ ਜਨਰਲ ਵਿਕਰਮ ਸਿੰਘ ਚੈਰੀਟੇਬਲ ਸੁਸਾਇਟੀ ਪ੍ਰਧਾਨ ਸਾਹਿਬ ਵੈਸੇ ਆਉਣਾ ਸੀ ਜਸਵਿੰਦਰ ਸਿੰਘ ਕਮਾਜੀ ਨੇ ਉਹ ਆਪਣੇ ਹੋਰ ਰਜੇਵੇਂ ਵਿੱਚ ਕਾਫੀ ਫੀਜੀ ਆ ਅਸੀਂ ਮੈਂ ਜਸਵਿੰਦਰ ਸਿੰਘ ਵੱਲ ਤੋਂ ਔਰ ਆਪਣੀ ਪੂਰੀ ਕਮੇਟੀ ਵੱਲ ਤੋਂ ਸੁਸਾਇਟੀ ਵੱਲ ਤੋਂ ਜੰਮੂ ਆ ਜਸਵਿੰਦਰ ਸਿੰਘ ਦੀ ਸੇਵਾਦਾਰ ਹੀਰੋਪਰਗ ਜਨਮ ਵਿਕਰਮ ਸਿੰਘ ਚੈਰੀਟੇਬਲ ਸੁਸਾਇਟੀ ਕਮਲ ਚਿਰਪਾ ਦਾ ਸਿੰਘ ਨਗਰ ਮੈਂ ਜੋ ਮੇਰੇ ਜੰਮੂ ਤੋਂ ਵੀਰ ਜੀ ਸਾਰੇ ਆਏ ਨੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਦਾਨ ਵਿਆਸ ਰੱਖਦੇ ਆ ਕਿ ਦੋਨੋਂ ਜਿਹੜੀਆਂ ਸਫਰੀਆਂ ਆਦਾਂ ਇੱਕ ਬਹੁਤ ਵੱਡਾ ਪ੍ਰਾਲਾ ਕਰਕੇ ਅਸੀਂ ਵੱਧ ਤੋਂ ਵੱਧ ਗੰਦਰ ਸਾਹਿਬ ਦਾ ਪ੍ਰਚਾਰ ਕਰੀਏ ਤਾਂ ਕਿ ਆ ਆ ਬਾੜੀ ਪੀੜ੍ਹੀ ਨੂੰ ਕੁਝ ਸਿੱਖਿਆ ਮਿਲ ਸਕੇ ਹਾਂ ਜੀ ਵਾਹ ਜੂ ਉਂਗਲ ਅੰਦਰ ਗਿਆ ਨਾ ਆਰਾ ਦਾਦਾ ਜੀ ਦੇ ਹਾਲੇ ਵੀ ਕਾਜੀ ਕਹਿੰਦੇ ਹਾਲੇ ਵੀ ਮੰਨਦਾ ਤੇਰਾ ਇਲਾਜ ਕਿੰਨਾ ਜਾ ਸਕਦਾ ਇਹ ਮਗਰੀ ਦਾਸ ਕਹਿੰਦਾ ਮੇਰੀ ਇੱਕ ਗੱਲ ਸੁਣੋ ਜੇ ਨਾ ਤੇਰਾ ਨਾਮ ਲੈ ਕੇ ਕਹਿੰਦੇ ਆਪ ਕੋ ਸਭ ਨਾਮ ਜੀਵਾ ਦੇ ਇਹਦਾ ਨਾਮ ਹੋਏ ਸਿਤਾ ਕੇ ਆਦੇ ਵੇਖੋ ਬਗੈਸਾ ਸਵਾਸ ਬਣਿਆ ਧੰਨੂ ਅਰਜਨ ਦੇਵ ਸਾਹਿਬ ਜੀ ਮਹਾਰਾ ਜੀ ਜਿਹਦੇ ਪੂਰ ਨੇ ਪਾਰੇ ਨੇ ਤੇ ਜਿਹਨੇ ਆਪਾਂ ਵੇਖਿਆ ਸਕੂਲਾਂ ਵਿੱਚੋਂ ਆਪਾਂ ਪੂਰ ਨੇ ਮੌਨ ਦੇ ਜਿਹਾ ਕਿਉਂ ਤੇ ਆਪਾਂ ਵੇਖਾਂ ਦੀ ਗ੍ਰੰਥੀ Pra ver I believe I believe ਸੀ ਲਗਾਇਆ ਗਿਆ ਇਹ ਜੰਮੂ ਅਸੀਂ ਜਿਹੜਾ ਜੰਮੂ ਵਿਕਰਮ ਚੌਕ ਦੇ ਵਿੱਚ ਬੁੱਤ ਲੱਗਿਆ ਹੋਇਆ ਉਸ ਦੀਆਂ ਫੋਟੋ ਖਿੱਚ ਕੇ ਉਸੇ ਡਿਜ਼ਾਈਨ ਤੋਂ ਉਸੇ ਤਰ੍ਹਾਂ ਤੋਂ ਇਹ ਬੁੱਤ ਅਸੀਂ ਇੱਥੇ ਬਣਵਾਇਆ ਤੇ ਮੈਂ ਲੈਫਟੀਨੈਂਟ ਜਨਰਲ ਵਿਕਰਮ ਸਿੰਘ ਹੀਰੋ ਆਫ ਲਦਾਖ ਜਿਹੜਾ ਕੰਮ ਸਾਨੂੰ ਉਹਨਾਂ ਦੇ ਛੱਦੀ ਪਿੰਡ ਜਾਂ ਉਹਨਾਂ ਦੇ ਅਸ난ਕਾ ਪਿੰਡ ਵਾਲਿਆਂ ਨੂੰ ਪਹਿਲਾਂ ਕਰਨਾ ਚਾਹੀਦਾ ਸੀ ਮੈਂ ਜੰਮੂ ਵਾਲਿਆਂ ਤੇ ਆਪਣੇ ਦਿਨੋ ਸਤਿਕਾਰ ਕਰਦਾ ਕਿ ਉਹਨਾਂ ਨੇ ਉਹ ਕੰਮ ਬਹੁਤ ਦੇਰ ਪਹਿਲਾਂ ਕਰ ਰੱਖਿਆ ਸੀ ਅਸਾਂ ਨੂੰ ਵੀ ਤਕਰੀਬਨ 20-22 ਸਾਲ ਦੀ ਜਦੋਂ ਜਹਦ ਬਾਅਦ ਇਹ ਜਦੋਂ ਸਾਨੂੰ ਇਹ ਮੁਕਮਲਿਆ ਅਸੀਂ ਜੰਮੂ ਬਹੁਤ ਦੇਰ ਪਹਿਲਾਂ ਗਏ ਤੇ ਇਹ ਤਾਂ ਚਲੋ ਸੁਸਾਇਟੀ ਵਾਲੇ ਆ ਸੁਸਾਇਟੀ ਵਾਲੇ ਤਾਂ ਲਕਟਰਨ ਜਨਰਲ ਬਿਕਰਮ ਸਿੰਘ ਦਾ ਸਤਿਕਾਰ ਕਰਨਗੇ ਇਹੀ ਕਰਨਗੇ ਉਦੋਂ ਸਾਡਾ ਇਹਨਾਂ ਦੇ ਨਾਲ ਮੇਲ ਨਹੀਂ ਸੀ ਹੋਇਆ ਅਸੀਂ ਉੱਥੇ ਬਿਕਰਮ ਚੌਂਕ ਦੇ ਵਿੱਚ ਜਾ ਕੇ ਨਾ ਇੱਕ ਉੱਥੇ ਸਾਈਡ ਤੇ ਇੱਕ ਚਾਹ ਦੀ ਦੁਕਾਨ ਸੀ ਜਿੰਨਾ ਛੋਟਾ ਖੋਖਾ ਹੁੰਦਾ ਨਾ ਛੋਟੀ ਜਿਹੀ ਚਾਹ ਦੀ ਦੁਕਾਨ ਜਦੋਂ ਅਸੀਂ ਚਾਹ ਦੀ ਦੁਕਾਨ ਤੋਂ ਚਾਹ ਪੀਤੀ ਨਾਲ ਉੱਥੇ ਬਰਫੀ ਖਾਧੀ ਤਾਂ ਉਹਦੀ ਦੁਕਾਨ ਦੇ ਵਿੱਚ ਲੈਫਟੀਨੈਂਟ ਜਨਰਲ ਵਿਕਰਮ ਸਿੰਘ ਦੀ ਫੋਟੋ ਲੱਗੀ ਹੋਈ ਸੀ ਜਦੋਂ ਅਸੀਂ ਫੋਟੋ ਦੇਖੀ ਤਾਂ ਉਹਨੂੰ ਪੁੱਛਿਆ ਫਿਰ ਅਸੀਂ ਜਦੋਂ ਉਹਨਾਂ ਨੂੰ ਦੱਸਿਆ ਪਿਆ ਅਸੀਂ ਉਹਨਾਂ ਦੇ ਜੱਦੀ ਪਿੰਡ ਤੋਂ ਆਏ ਆ ਤਾਂ ਉਹਨਾਂ ਨੇ ਸਾਡੇ ਤੋਂ ਚਾਹ ਦੇ ਪੈਸੇ ਵੀ ਨਹੀਂ ਲਈ ਉੱਥੇ ਦੇ ਲੋਕ ਤਾਂ ਤਕਰੀਬਨ ਇਹਨਾਂ ਨੂੰ ਪੂਜਦੇ ਐ ਮੈਂ ਜੰਮੂ ਵਾਲਿਆਂ ਦਾ ਫੇਰ ਤੋਂ ਪਹਿ ਤਹਿ ਦੱਸਦਾ हूं ਫੇਰ ਧੰਨਵਾਦ ਕਰਦਾ ਕਿ ਜਿਹੜੇ ਇੱਥੇ ਪਹੁੰਚੇ ਸਾਡੇ ਨਿੱਕੇ ਜਿਹੇ ਸੱਤੇ ਤੇ ਇੱਥੇ ਪਹੁੰਚੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਸੀਂ ਵੀ ਇਹਨਾਂ ਕੋਲ ਬਹੁਤ ਵਾਰ ਜਾਣੇ ਆ ਬਹੁਤ ਸਾਰਾ ਮਾਨ ਸਤਕਾਰ ਵੀ ਦਿੰਦੇ ਆ ਔਰ ਸਾਡੇ ਦੋਨੇ ਸੁਸਾਇਟੀਆਂ ਰਲ ਕੇ ਵਿਕਰਮ ਸਿੰਘ ਜੀ ਦੇ ਹੋਰ ਵੀ ਜੋ ਸੁਪਨੇ ਆ ਜੋ ਉਹਨਾਂ ਦੇ ਅਧੂਰੇ ਕਾਰਜ ਹੈ ਬਾਕੀ ਇਹਨਾਂ ਨੇ ਜਿੱਦਾ ਗੱਲ ਕਹੀ ਨਾ ਆਮ ਜਿਹੜੇ ਮਿਲਟਰੀ ਦੇ ਅਫਸਰ ਹੁੰਦੇ ਨਾ ਉਹਨਾਂ ਦਾ ਮਿਲਟਰੀ ਦੇ ਨਾਲ ਹੀ ਹੁੰਦਾ ਹੈ ਪਬਲਿਕ ਡੀਲਿੰਗ ਉਹਨਾਂ ਦੀ ਬਹੁਤ ਘੱਟ ਹੁੰਦੀ ਪਬਲਿਕ ਦੇ ਨਾਲ ਤਾਲਮੇਲ ਬਹੁਤ ਘੱਟ ਹੁੰਦਾ ਲੈਫਟੀਨੈਂਟ ਜਨਰਲ ਬਿਕਰਮ ਸਿੰਘ ਦੀ ਇੱਕ ਖਾਸੀਅਤ ਰਹੀ ਹੈ ਕਿ ਉਹਨਾਂ ਨੇ ਪਬਲਿਕ ਰਿਲੇਸ਼ਨ ਬਣਾ ਕੇ ਰੱਖੇ ਇਹੀ ਕਾਰਨ ਹੈ ਕਿ ਜਦੋਂ ਉਹਨਾਂ ਦੇ ਸੰਸਕਾਰ ਲਈ ਦੇ ਉਹਨਾਂ ਦੇ ਚੱਤੀ ਪਹੰਡਾਣੀ ਸੀ ਤਾਂ ਜੰਮੂ ਵਾਲਿਆਂ ਦੇ ਸਪੈਸ਼ਲ ਰੋਕਲੇ ਤੇ ਅਸੀਂ ਨਹੀਂ ਅਸੀਂ ਤਾਂ ਸੰਸਕਾਰ ਇੱਥੇ ਹੀ ਕਰਾਂਗੇ ਤਾਂ ਉਹਨਾਂ ਨੇ ਤੇ ਉਹਨਾਂ ਦਾ ਸੰਸਕਾਰ ਜਿਹੜਾ ਉਹ ਜੰਮੂ ਦੇ ਵਿੱਚ ਕੀਤਾ ਜੇ ਇਥੋਂ ਵਿਕਰਮਾ ਚੌਕ ਹੈ ਮੈਂ ਇਸ ਗੱਲ ਦੇ ਵੀ ਉਹਨਾਂ ਨੂੰ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਸੈਲੂਟ ਕਰਦਾ ਜਿਹੜਾ ਲੈਫਟੀਨੈਂਟ ਜਨਰਲ ਵਿਕਰਮ ਸਿੰਘ ਦਾ ਐਨਾ ਸਤਿਕਾਰ ਮਾਨਦੇ ਰਹੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਨੂੰ ਇਹ ਮੌਕਾ ਮਿਲਿਆ ਹੈ ਜੋ ਕਿ ਕਮਾਪੇਟ ਦੇ ਵਿਕਰਮ ਸਿੰਘ ਚੈਰੀਟੇਬਲ ਕਮੇਟੀ ਦੇ ਸਾਨੂੰ ਜੰਮੂ ਚੋਂ ਸੱਦਾ ਦਿੱਤਾ ਹੈ ਕਿ ਉਹ ਵਿਕਰਮ ਸਿੰਘ ਦੀ ਯਾਦ ਵਿੱਚ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਨ ਸੋ ਅਸੀਂ ਆਪਣੇ ਵੱਡੇ ਵੀਰ ਜੀ ਕਰ ਇਹ ਨਾਮ ਅਸੀਂ ਅਸੀਂ ਇੱਥੇ ਆਏ ਸੀ ਚਰਨਜੀਤ ਸਿੰਘ ਜੀ ਹੋਰ ਸਾਥੀ ਸਾਰੇ ਹੋਰ ਇੱਥੇ ਅਸੀਂ ਆ ਕੇ ਦੇਖਿਆ ਹੈ ਕਿ ਜੋ ਸਾਡੀ ਸੋਚ ਸੀ ਉਸ ਤੋਂ ਵੀ ਵੱਧ ਕੇ ਜੋ ਇੱਥੇ ਸੇਵਾ ਚੱਲ ਰਹੀ ਹੈ ਪਰ ਖਾਸ ਕਰਕੇ ਮੈਂ ਦੇਖਿਆ ਕਿ ਸਾਡੇ ਜੋ ਪ੍ਰਬਾਲਨ ਵਾਲੇ ਇਸ ਕਮੇਟੀ ਦੇ ਜਸਵਿੰਦਰ ਸਿੰਘ ਜੀ ਮੈਂ ਉਹਨਾਂ ਦਾ ਤਹਿ ਦਿਤੁ ਸ਼ੁਕਰਗੁਜ਼ਾਰ ਹਾਂ ਸਿੱਖ ਪੱਤ ਹੈ ਹੀ ਕੁਰਬਾਨੀਆਂ ਦਾ ਨਾਂ ਹੈ ਲੇਕਿਨ ਇਹਨਾਂ ਨੇ ਵੀ ਜੋ ਕੁਰਬਾਨੀ ਕੀਤੀ ਹੈ ਬਹੁਤ ਵੱਡੀ ਕੁਰਬਾਨੀ ਹੈ ਕਿ ਇੱਕ ਆਪਣੀ ਪੂਰੀ ਰਿਟਾਇਰਮੈਂਟ ਦਾ ਜੋ ਪੈਸਾ ਹੈ ਪੂੰਜੀ ਲਗਾਣੀ ਕਿ ਆਮ ਬੰਦਾ ਤੇ ਸਕੀਮ ਲਗਾਉਂਦਾ ਰਹਿੰਦਾ ਹੈ ਕਿ ਯਾਰ ਅੱਜ ਮੇਰਾ 3 ਲੱਖ ਹੈ ਤੇ ਨੂੰ ਮੈਂ ਚਾਰ ਕਰਨਾ ਚਾਹ ਰਿਹਾ ਤੇ 6 ਕਰ ਰਿਹਾ ਮੇਰੇ ਬੜਾ ਪੇਚਕੀ ਬਣੇਗਾ ਲੇਕਿਨ ਇਹਨਾਂ ਦੀ ਗੁਰੂ ਪ੍ਰਤੀ ਸੱਚੀ ਸ਼ਰਧਾ ਦੇਖਦੇ ਹੋਏ ਮੈਂ ਇਹਨਾਂ ਨੂੰ ਵੀ ਨਤਮਸਤਕ ਹਾਂ ਕਿ ਇਹਨਾਂ ਨੇ ਸਾਰਾ ਦਾ ਸਾਰਾ ਜੋ ਆਪਣਾ ਰਿਟਾਇਰਮੈਂਟ ਦਾ ਪੈਸਾ ਮਿਲਿਆ ਉਹ ਇਸ ਕਮੇਟੀ ਦੀ ਡਿਵੈਲਪਮੈਂਟ ਵਿੱਚ ਲਗਾਇਆ ਔਰ ਸਾਨੂੰ ਵੀ ਕਾਫੀ ਪ੍ਰੇਰਣਾ ਮਿਲੀ ਹੈ ਕਿ ਅਸੀਂ ਉੱਥੇ ਜਾ ਕੇ ਬਹੁਤ ਬਹੁਤ ਕੰਮ ਕਰੀਏ ਜਉ ਤੱਕ ਬਿਕਰਵ ਸਿੰਘ ਜੀ ਦਾ ਸਵਾਲ ਹੈ ਇਹਨਾਂ ਨੇ ਨਾ ਕਿ ਕੌਮ ਦਾ ਸਾਰੀ ਸਾਰੀ ਸਿੱਖ ਪੰਥ ਦਾ ਪੂਰੇ ਦੇਸ਼ ਦਾ ਨਾ ਰੋਸ਼ਨ ਕੀਤਾ ਔਰ ਇਹਨਾਂ ਨੇ ਐਸੇ ਟਾਈਮ ਦੇ ਵਿੱਚ ਬੜੀ ਛੋਟੀ ਉਮਰ ਦੇ ਵਿੱਚ ਇੱਕ ਲੈਫਟਿਨੈਂਟ ਬਣ ਪੱਤ ਪਾਇਆ ਬ੍ਰਿਟਿਸ਼ ਸਰਕਾਰ ਦੇ ਵਿੱਚ ਔਰ ਆਪਣੀ ਜਿਹੜੀ ਸਰਵਿਸਾਂ ਸਾਊਥ ਅਫਰੀਕਾ, ਈਰਾਨ, ਇਰਾਕ ਔਰ ਆਫਟਰ ਇੰਡੀਪੈਂਡੈਂਸ ਪੂਛ, ਲਦਾਖੇ ਵਿੱਚ ਦਿੱਤੀਆਂ ਔਰ ਇਹਨਾਂ ਦਾ ਜੋ ਲੋਸ ਜੀ ਸਿਧੀ ਪ੍ਰਾਪਤ ਕੀਤੀ ਇਹ ਇਹਨਾਂ ਦੇ ਨਾਲ 6 ਜਨਮ ਨੂੰ ਹੋਰ ਸੀ ਵਿਕਣ ਆਪਣੀ ਡਿਊਟੀ ਨਿਭਾਉਂਦੇ ਹੋਏ ਇਹਨਾਂ ਨੇ ਸਿਧੀ ਪ੍ਰਾਪਤ ਕੀਤੀ ਸਾਨੂੰ ਇਹਨਾਂ 'ਤੇ ਬਹੁਤ ਫਕਰ ਹੈ ਇਸ ਪੂਰੇ ਪੇਟ ਤੇ ਫਕਰ ਹੈ ਔਰ ਮੈਂ ਉਮੀਦ ਕਰਾਂਗਾ ਕਿ ਸਾਰੇ ਹੀ ਕਮੇਟੀ ਅਸੀਂ ਇਹਨਾਂ ਦਾ ਸਹਿਯੋਗ ਕਰਾਂਗੇ ਸਾਡਾ ਸਹਿਯੋਗ ਕਰਨਗੇ ਔਰ ਅੱਗੇ ਨੂੰ ਲੈ ਕੇ ਹੋਰ ਵੀ ਗੱਲ ਚੜ ਕੇ ਪ੍ਰੋਗਰਾਮ ਕੀਤੇ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਤੋ ਅੱਗੇ ਅੱਗੇ ਜੀ ਜੰਮੂ ਤੋਂ ਕੰਚਨ ਸਿੰਘ ਰਹਿਣਾ ਜੰਮੂ ਤੋਂ ਆਇਆ ਸੀ ਸੀ ਉਸ ਮਹਾਨ ਜਰਨੇਲ ਦੀ ਜੋ ਜਨਮ ਜਗ੍ਹਾ ਹੈ ਜਨਮ ਦੀ ਜਗ੍ਹਾ ਉਹਦੇ ਦਰਸ਼ਨ ਕਰਨ ਆਏ ਸੀ ਇੱਥੇ ਦੀ ਜੋ ਵਿਕਰਮ ਸਿੰਘ ਯਾਦਗਾਰ ਕਮੇਟੀ ਹੈ ਉਹਨਾਂ ਨੇ ਸਾਨੂੰ ਸੱਦਾ ਪੱਤਰ ਦਿੱਤਾ ਅਸੀਂ ਉਹਨਾਂ ਦੇ ਬੜੇ ਆਸ਼ਾਨਮੰਦ ਹਾਂ ਕਿ ਸਾਨੂੰ ਇੱਕ ਇਸ ਪਵਿੱਤਰ ਧਰਤੀ ਤੇ ਇਸ ਜਿਸ ਪਵਿੱਤਰ ਧਰਤੀ ਤੇ ਇੱਕ ਛੋਟਾ ਬੱਚਾ ਜੰਮਿਆ ਪਲਿਆ ਖੇលਿਆ ਪੌਰਾੰਤੋ ਇਚ ਦੇਸ਼ ਦਾ ਇੱਕ ਬਹੁਤ بڑا ਮਹਾਨ ਯੋਧਾ ਮਹਾਨ ਜਰਨੈਲ ਬਣਿਆ ਔਰ ਉਸ ਦੀ ਇੱਕ ਜਨਨਤ ਅਤਿਅਤ ਹੈ ਇਹਨੂੰ ਦੇਖ ਕੇ ਅਸੀਂ ਆਪ ਬੜੇ ਫਖਰ ਮਹਿਸੂਸ ਕਰਦੇ ਹਾਂ ਬੜਾ ਕਮੰਡ ਮਹਿਸੂਸ ਕਰਦੇ ਹਾਂ ਬੜਾ ਪ੍ਰਾਊਡ ਮਹਿਸੂਸ ਕਰਦੇ ਹਾਂ ਕਿ ਸਾਨੂੰ ਬਹੁਤ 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 ਖੁਸ਼ੀ ਹੋਈ ਹੈ ਜਰਨਲ ਵਿਕਰਮ ਸਿੰਘ ਜੀ ਇੱਕ ਮਹਾਨ ਯੋਧਾ ਸਨ ਉਹਨਾਂ ਨੇ ਬਾੜ ਦੀ ਲੜਾਈ ਵਿੱਚ ਲਦਾਖ ਵਿੱਚ ਚਾਈਨੈਸ ਨੂੰ ਕੀ ਕਹਿੰਦੇ ਨੇ ਉਹਨੂੰ ਕੰਢੋਹ ਦੇ ਚਨੇ ਚ ਬੁਆਏ ਸੀਗੇ ਉਹਨਾਂ ਦੀ ਹਾਲਤ ਇਤਨੀ ਖਰਾਬ ਸੀ ਕਿ ਉਹਨਾਂ ਨੂੰ ਉਹਨਾਂ ਨੇ ਲਦਾਖ ਤੋਂ ਅੱਗੇ ਨਹੀਂ ਆਉਣ ਦਿੱਤਾ ਉਹਨਾਂ ਹਾਲਾਤ ਬੜੇ ਉਸ ਵਕਤ ਹਿੰਦੂਸਤਾਨੀ ਫੌਜੀ ਤੇ ਇਤਨੇ ਅੱਛੇ ਨਹੀਂ ਸੀ ਲੇਕਿਨ ਫਿਰ ਵੀ ਜਨਰਲ ਸਾਹਦੀ ਜੋ ਲੀਡਰਸ਼ਿਪ ਔਰ ਉਹਨਾਂ ਦਾ ਜੋ ਜੋ ਪ੍ਰੋਤਸਾਹਨ ਫੌਜੀ ਨੂੰ ਦਿੰਦੇ ਰਹੇ ਉਹਦੇ ਨਾਲ ਸਾਡੇ ਲਦਾਖ ਤੋਂ ਕੋਈ ਸਾਦਾ ਨੁਕਸਾਨ ਨਹੀਂ ਹੋਇਆ ਔਰ ਜਨਰਲ ਸਾਹਿਬ ਖਾਲੀ ਫੌਜੀ ਅਫਸਰ ਹੀ ਨਹੀਂ ਸਨ ਇੱਕ ਬੜਾ ਆਰਾਮ ਦੇ ਉਹ ਬੜਾ ਮਾਸਿਸ ਵਾਲਾ ਆਦਮੀ ਸਿਵਲਨ ਲੋਕ ਵੀ ਉਹਨਾਂ ਨੂੰ ਬਹੁਤ ਚਾਹੁੰਦੇ ਸਨ ਜਿਦਾ ਕਿ ਜੋ ਮਿਸਾਲ ਹੈ ਉਹ ਮਿਲਦੀ ਹੈ ਉਹਨਾਂ ਦੀ ਅੰਤਿਸ਼ਟੀ ਤੇ ਇੱਕ ਹਾਥਰ ਕਾਰਨ ਉਹਨਾਂ ਦੇ ਜੋ ਜ਼ਿੰਦਗੀ ਦੀ ਯਾਤਰਾ ਕੁਦ ਨਹੀਂ ਹੋ ਗਈ ਔਰ ਬੜਾ ਅਫਸੋਸਨਾਕ ਯਾਤਰਾ ਸੀ ਉਹਨਾਂ ਦਾ ਜੋ ਅੰਤਿਸ਼ਟੀ ਦੇ ਸੀਓ ਇੱਕ ਸੀਨ ਦੇਖਣ ਵਾਲਾ ਸੀ ਕਮਜ਼ ਕਮ 2-3 ਲੱਖ ਆਦਮੀ ਉਸ ਵਕਤ ਚਾਰੋਂ ਤਰਫ ਕੋਈ ਕੋਨਾ ਕੋਈ ਜਗ੍ਹਾ ਖਾਲੀ ਨਹੀਂ ਸੀ ਜਿਵੇਂ ਕਿ ਉੱਥੇ ਨਾ ਹੋਏ ਹਰ ਦੀ ਅੱਖ ਨਮ ਸੀ ਹਰੇ ਕਾ ਹਤਰੂ ਹਾਰਿਆ ਸੀ ਮੈਂ ਖਾਸ ਕਰਕੇ ਮੇਰਾ ਇੱਕ ਜ਼ਿੰਦਗੀ ਦਾ ਬੜਾ ਇਕ ਚਰਿਸ਼ ਕਰਨ ਵਾਲਾ ਮੌਕਾ ਸੀਗਾ ਕਿ ਮੈਂ ਉਸ ਮਹਾਨ ਜਰਨੈਲ ਦੀ ਚੇਤਾਨ ਨੂੰ ਲੱਕੜੀ ਦਿੱਤੀ ਸੀ ਇਹ ਮੇਰੇ ਸੇ ਬੜਾ ਇੱਕ ਵੈਕ ਤੇ ਕੰਨਾ ਬੜਾ ਅੱਛਾ ਇੱਕ ਮੌਕਾ ਸੀ ਮੇਰੇ ਕਿ ਮੈਂ ਇੱਕ ਸ਼ਹੀਦ ਨੂੰ ਸੱਚੀ ਸ਼ਰਧਾਂਜਲੀ ਦੇ ਸਕਿਆ ਮੈਂ ਫਿਰ ਇਸ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਇੱਥੇ ਮੌਕਾ ਦਿੱਤਾ ਹੈ ਅੱਜ ਸੰਗਤਾਂ ਦੇ ਦਰਸ਼ਨ ਕਰਨ ਦਾ ਜੋ ਸੇਵਾ ਕਰਨੇ ਵਾਰ ਰਹੇ ਨੇ ਬਹੁਤ ਹੀ ਸ਼ਲਾਘਾਯੋਗ ਸ਼ਹਿਬਾਤ ਔਰ ਜੋ ਜਿਸ ਕਿਸਮ ਆ ਵੀਏ ਕਿਉਂ ਸਾਡੇ ਸਾਡੇ ਤੋਂ ਕੋਈ ਸ਼ਾਇਦ ਜੋ ਚਾਹੁੰਦੇ ਨੇ ਅਸੀਂ ਖਿੜੇ ਮੱਥੇ ਨਾਲ ਵਸਤੇ ਸੇਵਾ ਇਹ ਜੋ ਕਰਨਾ ਉਸੇ ਸੇਵਾ ਕਰਨ ਉਸੇ ਅਮਰੰਥ ਥੈਂਕ ਯੂ ਵੈਰੀ ਮਚ ਬਲੇ ਇਸੋ ਨਿਹਾਲ ਸਾਡੇ ਜਗਾਂ ਬਲੇ ਇਸੋ ਨਿਹਾਲ ਸਾਡੇ ਜਗਾਂ ਕਾਰੇ ਜਾਵੇ ਫਤਿਹ ਪਾਵੇ ਨਿਹਾਲ ਹੋ ਜਾਵੇ ਹੋਰ ਦੁਸ਼ਰੀ ਆਦਾਨ ਇਹ ਸੱਜਣਾ ਸ਼ਿਵ ਭਗਤ ਸਿੰਘ ਨਗਰ ਨਸਵੰਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਖਲਫੇਰ ਨਮੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਦੇਸੀ ਨੂੰ ਇਜਾਜ਼ਤ ਦਿਓ ਧੰਨਵਾਦ